ਹੁਣ ਅਸੀਂ ਤੁਹਾਨੂੰ ਮੁਲਤਾਨ ਦੀਆਂ ਪੁਰਾਣੀਆਂ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਇੱਥੇ ਦਿਖਾਉਣੇ ਆ ਜੀ ਆਪਣੇ ਪੁਰਾਣੇ ਹਿੰਦੂ ਫੈਮਿਲੀਜ਼ ਦੇ ਘਰ ਤੇ ਪੁਰਾਣੇ ਮੰਦਿਰ, ਤੇ ਜਿਹੜੇ ਗਵਾਹੀ ਭਰਦੇ ਆ ਵੀ ਕਿਸੇ ਸਮੇਂ ਇੱਥੇ ਜਿਹੜੀ ਆਪਣੀ ਹਿੰਦੂ ਪਾਪੂਲੇਸ਼ਨ ਸੀ ਕਾਫੀ ਜ਼ਿਆਦਾ ਸੀ, ਮੈਜੋਰਟੀ 'ਚ ਲੋਕ ਇੱਥੇ ਰਹਿੰਦੇ ਸੀਗੇ। ਤੇ ਇਕੱਲੇ ਇਹ ਸ਼ਹਿਰ ਸ਼ਹਿਰ 'ਚ ਦੱਸਦੇ ਆ ਕਿ ਵੀਹ ਬਾਈ ਮੰਦਿਰ ਸੀਗੇ ਮੁਲਤਾਨ ਸ਼ਹਿਰ 'ਚ। ਤੇ ਇਹ ਤੁਹਾਨੂੰ ਅੰਦਰੂਨ ਮਤਲਬ ਮੁਲਤਾਨ 'ਚ ਜਾਣਾ ਪੈਂਦਾ ਹੈਗਾ ਇਹ ਦੇਖਣ ਲਈ ਸਾਰਾ ਕੁਛ। ਆ ਪੁਰਾਣੇ ਅੰਦਰ ਦੀ ਅੰਦਰ ਦੇਖੋ ਡੂੰਘੇ ਦਰਵਾਜ਼ੇ, ਤੇ ਕਿਉਂਕਿ ਹੁਣ ਤਾਂ ਕਾਫੀ ਸਾਰਾ ਸ਼ਹਿਰ ਇਹ ਵੱਡਾ ਹੋ ਗਿਆ, ਫੈਲ ਗਿਆ ਹੈ ਨਾ, ਪੁਰਾਣੇ ਸਮਿਆਂ 'ਚ ਇਹ ਇੰਨਾ ਕੀ ਹੋਣਾ। ਇੱਥੋਂ ਲੋਕ ਆਪਣੇ ਘਰ-ਬਾਰ ਛੱਡ ਕੇ ਗਏ ਹੋਣਗੇ। ਇੱਥੇ ਜਿੰਨੀ ਮਾਈਗ੍ਰੇਸ਼ਨ ਹੋ ਕੇ ਹੈ ਨਾ, ਲੋਕ ਬਾਹਰੋਂ ਹੀ ਆ ਸਾਰੇ, ਜਿੰਨਾ ਮਤਲਬ ਮਾਈਗ੍ਰੇਟ ਹੋ ਗਏ। ਇਹ ਆ ਗਿਆ ਜੀ ਸੋਨੇ ਦਾ ਬਾਜ਼ਾਰ। ਆਹ ਚੀਜ਼ ਮੁਲਤਾਨ ਦੀ ਬੜੀ ਸੋਹਣੀ ਲੱਗਦੀ ਆ ਯਾਰ ਜਿਹੜਾ, ਤੇ ਲਾਹੌਰ ਦੀ ਵੀ ਸੋਹਣੀ ਲੱਗਦੀ ਸੀ ਇਹ ਜਿਹੜਾ ਉੱਪਰਲੇ ਪਾਸੇ। ਇਹਨੂੰ ਕੀ ਕਹਿੰਦੇ ਆ, ਤਰਪਾਲਾਂ ਜੀਆਂ ਪਾਈਆਂ ਹੋਈਆਂ, ਤਰਪਾਲ ਹੀ ਕਹਿੰਦੇ ਆ, ਤੇ ਬੜੀਆਂ ਸੋਹਣੀਆਂ ਲੱਗਦੀਆਂ ਪਾਈਆਂ ਹੋਈਆਂ।
ਹਾਂਜੀ, ਤਰਪਾਲ ਕਹਿੰਦੇ ਨੇ, ਤਰਪਾਲ। ਹਾਂਜੀ,
ਹਾਂਜੀ, ਉਮਰ ਬਾਈ ਲੈ ਕੇ ਪਹੁੰਚ ਰਹੇ ਆ ਸਾਨੂੰ ਮੋਟਰਸਾਈਕਲ ਤੇ, ਅੱਜ ਗਾਈਡ ਕਰ ਰਹੇ ਨੇ ਨਾਲ ਨਾਲ ਥਾਂ ਥਾਂ ਤੇ। ਹੈਂ ਕਿਉਂ ਬਾਈ ਜੀ?
हाँ जी बिल्कुल सर, मैं हाजिर हूँ।
ਹੂੰ
और अगर कोई ये वीडियोस वैसे तो ऑल ओवर the world आपको देखती है, कोई आना चाहे मुल्तान, भाई आपके लिए हाजिर है, हर टाइम हाजिर है।
ਭਾਈ ਤਾਂ ਫਿਰ ਭਾਈ ਤਾਂ ਫਿਰ ਭਾਈ ਹੈ।
भाई है,
ਇਹ ਭਾਈ ਦਾ ਡਾਇਲਾਗ ਆ।
ये मेरा एक डायलॉग है, भाई तो फिर भाई है।
ਕੀ ਬਾਤ ਹੈ। ਕਿੱਥੇ ਹੁਣ ਆਪਾਂ ਕਿੱਥੇ ਪਹੁੰਚ ਗਏ?
हमने आगे जाना है, आप आगे चले, आगे जाना।
ਅੱਛਾ, ਅੱਗੇ ਜਾਣਾ, ਚਲੋ ਜੀ ਅੱਗੇ ਚੱਲਦੇ ਹਾਂ ਅਸੀਂ। ਨਾਲ ਨਾਲ ਤੁਹਾਨੂੰ ਸ਼ਹਿਰ ਦਿਖਾਉਂਦੇ ਨੇ। ਜੇ ਅਸੀਂ ਘੰਟਾ ਡੇਢ ਘੰਟਾ ਹੋਰ ਲੇਟ ਹੁੰਦੇ ਫਿਰ ਸ਼ਾਇਦ ਇਹ ਪੂਰਾ ਬਾਜ਼ਾਰ ਵੀ ਖੁੱਲ ਜਾਣਾ ਸੀ, ਹੈ ਨਾ?
ਬਿਲਕੁਲ ਖੁੱਲ ਜਾਣਾ ਹੈ।
ਹਾਂਜੀ, ਹੁਣ ਫਿਰ ਸਾਨੂੰ ਬੜੀ ਪ੍ਰੋਬਲਮ ਆਉਣੀ ਸੀ, ਹੁਣ ਅਸੀਂ ਈਜ਼ੀਲੀ ਘੁੰਮ ਰਹੇ ਹਾਂ। ਤੇ ਅਸੀਂ ਮੇਰਾ ਜੀ ਕਰਿਆ ਮੈਂ ਕਿਹਾ ਸੋਨਾ ਵੀ ਲੈ ਲਈਏ। ਗੋਲਡ ਦਾ ਰੇਟ ਪੁੱਛਿਆ, ਕਹਿੰਦੇ ਪੌਣੇ ਤਿੰਨ ਲੱਖ ਨੂੰ ਤੋਲਾ, ਆਪਣੇ ਤੋਂ ਵੀ ਮਹਿੰਗਾ ਹੈਗਾ। ਇਹ ਪੁਰਾਣੀਆਂ ਗਲੀਆਂ ਚੋਂ ਹੁੰਦੇ ਹੋਏ ਜੀ ਅਸੀਂ ਪਹੁੰਚ ਗਏ ਹਾਂ ਮੰਦਿਰ ਦੇ ਕੋਲ।
ਇਹ ਜੀ ਇਹ ਇੱਧਰ ਸ਼ੋ- ਦੇਖੋ ਜੀ, ਇਹ ਇੱਕ
ਹਾਂਜੀ ਜੀ, ਤੇ ਜਦੋਂ ਤੁਹਾਨੂੰ ਉੱਪਰਲੇ ਪਾਸੇ ਦਿਖਾਉਂਗੇ ਨਾ, ਉਹ ਮੰਦਿਰ ਹੈ ਜੀ।
ਮੰਦਿਰ ਦਾ ਇੱਕ ਹਿੱਸਾ ਹੈ ਬੇਸਿਕ।
ਤੇ ਇਹਦਾ ਵੈਸੇ ਅੱਗੇ ਜਾ ਕੇ ਅਸੀਂ ਤੁਹਾਨੂੰ ਪ੍ਰੋਪਰ ਮੰਦਿਰ ਵੀ ਦਿਖਾਵਾਂਗੇ।
ਹਾਂਜੀ
ਤੇ ਇਹ ਪੁਰਾਣੀਆਂ ਚੀਜ਼ਾਂ ਕੁਝ ਬਚੀਆਂ ਤੇ ਹੇਠਾਂ ਜਿਵੇਂ ਦੁਕਾਨਾਂ ਬਣ ਗਈਆਂ ਹੋਰ ਹਨਾ, ਤੇ ਪਰ ਉੱਪਰਲੇ ਪਾਸੇ ਅੱਜ ਵੀ ਚੀਜ਼ਾਂ ਦੇਖੀਆਂ ਜਾ ਸਕਦੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਇਸ ਤਰ੍ਹਾਂ।
ਤੇ ਅੱਗੋਂ ਦੀ ਇਹਦੇ ਐਂਟਰੀ ਵੀ ਹੈਗੀ। ਚਲੋ ਜੀ,
ਜੈਨ ਮੰਦਿਰ ਜਿਹੜਾ ਹੈ ਉਹ ਇਹਦੇ ਨਾਲ ਹੈ, ਆਜੋ ਉੱਥੇ ਚ- ਚੱਲਦੇ ਹਾਂ।
ਹਾਂਜੀ ਹਾਂਜੀ ਠੀਕ ਹੈ। ਇਹ ਹਿੰਦੂ ਮੰਦਿਰ ਸੀਗਾ ਜੀ।
ਹਾਂਜੀ, ਹਿੰਦੂ ਮੰਦਿਰ।
ਇਹ ਸਾਰੀਆਂ ਚੀਜ਼ਾਂ ਤਾਂ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਦੇ ਵਿੱਚੋਂ ਦੀ, ਕਿਉਂਕਿ ਜੇ ਤੁਹਾਡੇ ਪੁਰਾਣੇ ਬੰਦੇ ਨਾਲ ਹੋਣਗੇ ਜਿਨ੍ਹਾਂ ਨੂੰ ਜਾਣਕਾਰੀ ਹੋਊਗੀ ਹਨਾ, ਉਹ ਚੀਜ਼ਾਂ ਬਾਰੇ, ਇਤਿਹਾਸ ਬਾਰੇ ਜਾਣਦੇ ਹੋਣਗੇ। ਨਹੀਂ ਤਾਂ ਵੈਸੇ ਨਾਰਮਲ ਥੱਲੇ ਦੁਕਾਨਾਂ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਆਹ ਚੀਜ਼ ਸੀ, ਪੁਰਾਣਾ ਇਤਿਹਾਸ ਸੀਗਾ। ਤੇ ਇਹ ਹਿੰਦੂ ਮੰਦਿਰ ਸੀਗਾ ਜਿੰਨਾ ਤੁਹਾਨੂੰ ਦਿਖਾਇਆ, ਥੱਲੇ ਦੁਕਾਨ ਆ ਗਈ, ਕੁਛ ਵਿਸ਼ੇਸ਼ ਪੁਰਾਣੀਆਂ ਚੀਜ਼ਾਂ ਬਚੀਆਂ। ਇਹ ਆ ਜੀ ਜਿਹੜਾ ਮੰਦਿਰ ਹੈਗਾ, ਇਹੋ ਜੀ ਇਹ ਐਂਟਰੀ ਹੈ ਮੰਦਿਰ ਦੀ। ਹੁਣ ਆਪਾਂ ਉੱਪਰਲੇ ਪਾਸੇ ਚੱਲਦੇ ਹਾਂ ਤੇ ਨਾਲ ਨਾਲ ਤੁਹਾਨੂੰ ਦਿਖਾਉਣੇ ਆ।
ਇਹ ਦੇਖੋ ਜੀ, ਅੰਦਰਲੇ ਪਾਸੇ ਸ਼ਾਇਦ ਨਿਆਣਿਆਂ ਦੀ ਪੜ੍ਹਾਈ ਚੱਲ ਰਹੀ ਹੈ, ਮਦਰਸਾ। ਹੁਣ ਚੱਲੀਏ ਜੀ, ਅੰਦਰ ਜਾ ਸਕਦੇ ਆਪਾਂ?
ਹਾਂਜੀ
ਚਲੋ ਜੀ। ਇੱਥੋਂ ਪਤਾ ਲੱਗਦਾ ਪੁਰਾਣਾ ਵੀ। ਆਹ ਦੇਖੋ, ਇੱਥੇ ਮੰਦਿਰ ਹੁੰਦਾ ਸੀਗਾ ਕਿਸੇ ਟਾਈਮ, ਹਨਾ? ਤੇ ਅੱਗੇ ਆ ਮੂਰਤੀਆਂ ਵੀ ਛਾਪੀਆਂ ਵੀ ਹੋਈਆਂ।
ਹਾਂਜੀ, ਇਹ ਮੂਰਤੀਆਂ ਛਾਪੀਆਂ ਹੋਈਆਂ ਨੇ, ਬਲਕਿ ਪੁਰਾਣੇ ਦੌਰ ਦੀਆਂ ਨੇ, ਜਿਹੜੀਆਂ ਉਸ ਟਾਈਮ ਇਹਨਾਂ ਨੇ ਬਣਾਈਆਂ ਸੀ, ਉਹਨਾਂ ਦੇ ਆਸਾਰ ਇਹ ਦੇਖੋ ਨਾ, ਇੱਧਰ ਦੇਖੋਗੇ ਤੁਹਾਨੂੰ ਨਜ਼ਰ ਆਉਣਗੇ।
ਹਾਂਜੀ ਹਾਂਜੀ, ਇਹ ਦੇਖੋ ਸਾਹਮਣੇ ਵਾਲੇ ਪਾਸੇ ਜਦੋਂ ਤੁਸੀਂ ਦੇਖੋਗੇ ਨਾ, ਤੁਹਾਨੂੰ ਚੀਜ਼ਾਂ ਨਜ਼ਰ ਪੈਣਗੀਆਂ। ਉਹ ਲਿਖਿਆ ਵੀ ਹੋਇਆ ਹੈਗਾ, ਸ਼ਲੋਕ ਲਿਖੇ ਹੋਏ ਨੇ ਸ਼ਾਇਦ। ਉਹ ਦੇਖੋ ਉੱਪਰ ਰਿਗਵੇਦ ਦੇ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਨੇ ਜਿੰਨੇ ਹਿੰਦੂਇਜ਼ਮ ਦੇ, ਹੈ ਨਾ, ਉਹਦੇ ਸ਼ਲੋਕ ਲਿਖੇ ਹੋਏ ਆ। ਆਹ ਦਰਵਾਜ਼ਾ ਹੋਣਾ ਜੀ ਕਿਸੇ ਟਾਈਮ, ਹੈ ਨਾ?
ਇਹ ਇਹਦੇ ਅੰਦਰ ਨਾ ਪਾਲਕੀ ਟਾਈਪ ਦੀ ਕੋਈ ਚੀਜ਼ ਬਣਾਈ ਹੈ। ਮੇਰਾ ਖਿਆਲ ਹੈ ਕਿ ਸ਼ਾਇਦ ਉਸ ਟਾਈਮ ਨਾ ਇਹਨਾਂ ਨੇ ਇੱਥੇ ਕੋਈ ਮੂਰਤੀ ਵਗੈਰਾ ਰੱਖੀ ਹੋਏਗੀ।
ਅੱਛਾ ਜੀ, ਠੀਕ ਹੈ ਜੀ।
ਇਹਨੂੰ ਤੁਸੀਂ ਨਾ ਉਸ ਵੇਲੇ ਉੱਤੇ ਬਾਂਹ ਕਰਕੇ ਸ਼ਾਰਟ ਕਰ ਸਕਦੇ ਹੋ, ਚੈੱਕ ਕਰਨਾ ਜ਼ਰਾ।
ਅੱਛਾ ਜੀ, ਉੱਪਰੋਂ ਦਿਖਾ ਸਕਦੇ ਹਾਂ।
ਹਾਂਜੀ,
ਲਓ ਤੁਹਾਨੂੰ ਥੋੜ੍ਹਾ ਜਿਹਾ ਉੱਪਰੋਂ ਦਿਖਾ ਦਿੰਦੇ ਹਾਂ ਜੀ। ਇਹ ਦੇਖੋ ਜੀ, ਅੰਦਰਲੇ ਪਾਸੇ ਕੁਛ ਇਹੋ ਜਿਹਾ। ਮੈਂ ਮੈਂ ਸੁਣਿਆ ਵੀ ਮੁਲਤਾਨ ਤੇ ਰਾਵਲਪਿੰਡੀ ਦੋ ਇਹੋ ਜਿਹੇ ਸ਼ਹਿਰ ਹੈ ਜਿੱਥੇ ਕਹਿੰਦੇ ਬਹੁਤ ਮੰਦਰ ਹੈ, ਹਨਾ? ਰਾਵਲਪਿੰਡੀ 'ਚ ਵੀ ਬਹੁਤ ਹੈ ਕਹਿੰਦੇ।
ਬੇ ਰਾਵਲਪਿੰਡੀ ਦੇ ਵਿੱਚ ਵੀ ਹੈ, ਲੇਕਿਨ ਜਿਹੜਾ ਮੁਲਤਾਨ ਸ਼ਹਿਰ ਹੈ ਨਾ, ਅੰਦਰੂਨ ਖਾਸ ਤੌਰ 'ਤੇ ਇੱਥੇ ਹਿੰਦੂ ਕਮਿਊਨਿਟੀ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ ਹਾਂਜੀ, ਜਿਵੇਂ ਆਪਾਂ ਦੱਸੀ।
ਤੁਹਾਨੂੰ ਅੰਦਰੂਨ ਸ਼ਹਿਰ ਦੇ ਵਿੱਚ ਨਾ ਮੰਦਿਰ ਬਹੁਤ ਮਿਲਣਗੇ।
ਹੂੰ ਹੂੰ
ਇੱਥੇ ਹਿੰਦੂ ਕਮਿਊਨਿਟੀ ਜੋ ਕਿ ਮਾਈਗ੍ਰੇਟ ਕਰਕੇ ਗਈ ਸੀ ਨਾ।
ਛੱਤਾਂ ਵੀ ਕਾਫੀ ਜ਼ਿਆਦਾ ਪੁਰਾਣੀਆਂ ਖੜੀਆਂ ਬਾਈ।
ਹਾਂਜੀ,
ਅਤੇ ਉੱਪਰੋਂ ਜਦੋਂ ਤੁਸੀਂ ਦੇਖੋਗੇ, ਉਹ ਦੇਖੋ ਨਾਨਕਸ਼ਾਹੀ ਇੱਟ ਪੁਰਾਣੀ ਵਰਤੀ ਹੋਈ ਹੈ ਅਤੇ ਪੁਰਾਣੀ ਇੱਟ ਦੀਆਂ ਨੇਗੀਆਂ। ਅਤੇ ਇੱਧਰਲੇ ਪਾਸੇ ਜਦੋਂ ਤੁਸੀਂ ਦੇਖੋਗੇ, ਇਹ ਦੇਖੋ ਸਾਰੀਆਂ ਚੀਜ਼ਾਂ, ਮੂਰਤੀਆਂ ਬਣੀਆਂ ਹੋਈਆਂ ਪੁਰਾਣੇ ਦੇਵੀ ਦੇਵਤਿਆਂ ਦੀਆਂ। ਅਤੇ ਇਹ ਚੀਜ਼ਾਂ ਹੁਣ ਜਿਵੇਂ ਸਾਡੇ ਨਾਲ ਨੇ ਉਮਰ ਬਾਈ, ਅਤੇ ਇਹਨਾਂ ਨਾਲ ਹੀ ਪੋਸੀਬਲ ਨੇ, ਅਤੇ ਇਹ ਨਾਲ ਆਏ ਨੇ, ਇਹਨਾਂ ਨੇ ਪੁਰਾਣੀਆਂ ਚੀਜ਼ਾਂ ਲੱਭੀਆਂ ਹੋਣਗੀਆਂ ਕਿਸੇ ਟਾਈਮ ਉਮਰ ਬਾਈ ਨੇ, ਅਤੇ ਤਾਂ ਕਰਕੇ ਫਿਰ ਪਤਾ ਲੱਗਿਆ, ਨਹੀਂ ਆਮ ਕਿੱਥੇ ਬੰਦੇ ਨੂੰ ਲੱਭਦੀਆਂ। ਹਾਂਜੀ
ਦੇਖੋ ਉੱਥੇ ਨਾ ਸ਼ੀਸ਼ੇ ਦਾ ਕੰਮ ਹੋਇਆ ਛੱਤ ਦਾ ਨਾ।
ਹਾਂਜੀ, ਉੱਪਰਲੇ ਪਾਸੇ ਹੈ ਨਾ।
ਹਾਂਜੀ
ਪੁਰਾਣੀਆਂ ਚੀਜ਼ਾਂ ਵੈਸੇ ਹੈ ਮਜ਼ਬੂਤ ਸੀ ਬਾਈ ਜੀ, ਹੈ ਨਾ, ਜਿਹਦੇ ਕਰਕੇ ਹੁਣ ਤੱਕ ਐਂ ਖੜੀਆਂ।
ਹਾਂਜੀ ਹਾਂਜੀ, ਤੁਸੀਂ ਇਹ ਦੇਖੋ ਨਾ, ਜਿਸ ਤਰ੍ਹਾਂ ਇਹ ਛੱਤ ਬਣਾਈ ਹੈ, ਮੇਰਾ ਨਹੀਂ ਖਿਆਲ ਕਿ ਅੱਜ ਦਾ ਮਿਸਤਰੀ ਇਸ ਤਰ੍ਹਾਂ ਬਣਾ ਸਕਦਾ।
ਹੂੰ ਹੂੰ
ਇਹ ਫਨ, ਇਹ ਜਿਹੜਾ ਕਲਾ ਸੀ ਨਾ, ਇਹ ਉਹਨਾਂ ਦੇ ਨਾਲ ਹੀ ਮੇਰੇ ਖਿਆਲ ਚਲੀ ਗਈ, ਖਤਮ ਹੋ ਗਈ।
ਹਾਂਜੀ, ਖਤਮ ਹੀ ਹੋ ਗਈ। ਚੱਲੀਏ ਹੁਣ ਆਪਾਂ?
ਹਾਂਜੀ, ਆ ਜਾਓ, ਉੱਤੇ ਆ ਜਾਓ।
ਲਓ ਜੀ, ਅਸੀਂ ਅੱਗੇ ਅੱਗੇ ਚੱਲਦੇ ਹਾਂ ਅਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਜੀ।
ਆ ਜਾਓ ਜੀ, ਇੱਧਰ ਆ ਜਾਓ।
ਹਾਂਜੀ, ਲਓ ਜੀ, ਆ ਇੱਕ ਹੋਰ ਕਮਰਾ ਮਿਲਿਆ ਹੁਣ ਅੰਦਰ ਆਪਾਂ ਨੂੰ, ਤੇ ਇਹਦੇ ਅੰਦਰ ਤੁਹਾਨੂੰ ਦਿਖਾਉਂਦੇ ਆ।
ਇਹ ਨਾ ਸਾਹਿਬ।
ਵਾਹ,
हम ऊपर जाएंगे यहाँ से।
ਅੱਛਾ ਜੀ, ਆਹ ਕੀ ਆ? ਜੂਤਾ, ਛਤਰੀ, ਸੋਟੀ, ਖਾਣੇ ਕੀ ਚੀਜ਼ ਮੰਦਰ ਮੇ, ਪੁਰਾਣਾ ਲਿਖਿਆ ਹੋਇਆ ਹੈ ਨਾ ਇਹ ਸਾਰਾ।
ये वही उस टाइम का स्कूल होता था ये।
ਹਾਂਜੀ ਹਾਂਜੀ।
ਅੱਛਾ, ਸਕੂਲ ਹੁੰਦਾ ਸੀਗਾ।
जी जी, स्कूल था।
ਅ, ਕਦੋਂ ਦੇ?
पहले पहले मंदिर, आ, उसके बाद ये फिर ये इसको स्कूल का दर्जा दे दिया गया और उसके बाद अब इसको मदरसा बना दिया गया।
ਅ, ਕ- ਹੂੰ ਹੂੰ ਠੀਕ ਹੈ।
जी
ਅ, ਮਤਲਬ ਸੰਤਾਲੀ ਤੱਕ ਮੰਦਰ ਸੀਗਾ, ਉਦੋਂ ਬਾਅਦ ਚ ਸਕੂਲ।
जी, उस टाइम उसके बाद स्कूल था, उसके बाद फिर मदरसे को दर्जा दे दिया गया इसको।
ਠੀਕ ਹੈ।
जी,
ਅੱਛਾ ਰਿਪਨ ਭਾਜੀ, ਉੱਤੇ ਦੇਖੋ ਜ਼ਰਾ, ਇਹ ਨਾ ਜ਼ਰਾ ਡਿਫਰੈਂਟ ਸਟਾਈਲ ਦੀ ਛੱਤ ਹੈ।
ਹਾਂਜੀ।
ਇਹਦੇ 'ਚ ਸ਼ੀਸ਼ਾ ਤੇ ਹੋਰ ਕਿਸ ਚੀਜ਼ ਹੈ ਨਾ, ਬੜੀ
शीशे का ही है।
ਹੂੰ
ਖੂਬਸੂਰਤ ਜਿਹੀ ਕਰਕੇ ਇਹਨਾਂ ਨੇ ਬਣਾਈ ਹੈ। ਦੇਖੋ, ਬਲੈਕ ਟੱਚ ਦੇ ਕੇ ਨਾ, ਬਲੈਕ ਤੇ ਗੋਲਡਨ।
ਹਾਂਜੀ, ਸਹੀ ਗੱਲ ਹੈ ਜੀ। ਇਹ ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਬਿਲਕੁਲ ਉੱਪਰਲੇ ਹਿੱਸੇ ਤੇ ਮੰਦਰ ਦੇ। ਹਾਂਜੀ। ਅੱਛਾ, ਇੱਧਰਲਾ ਪਾਸਾ ਹੈ ਸਾਰਾ। ਇਹ ਮੰਦਰ ਇਹ ਅਲੱਗ ਤੋਂ ਆ, ਜਿਹੜਾ ਆਪਾਂ ਪਹਿਲਾਂ ਦੇਖ ਕੇ ਆਏ ਉਹ ਤਾਂ ਨਹੀਂ?
ਹਾਂਜੀ ਹਾਂਜੀ, ਉਹ ਨਹੀਂ ਹੈ। ਬੇਸਿਕ ਇਹ ਜਿਹੜੀ ਇਮਾਰਤ ਹੈ ਨਾ, ਇਹ ਉਹਦੇ ਵਰਗੀ ਹੈ ਬਿਲਕੁਲ ਹੀ।
ਠੀਕ ਹੈ ਜੀ।
ਇਹ ਸ਼ਾਇਦ ਹੋ ਸਕਦਾ ਕਿ ਉਹਦਾ ਹੀ ਇੱਕ ਪਾਰਟ ਹੋਵੇ, ਉਹਦਾ ਹਿੱਸਾ ਹੋਵੇ।
ਹਾਂਜੀ, ਆਹ ਦੇਖੋ, ਇੱਥੇ ਮੇਨ ਸਥਾਨ ਇੱਥੇ ਸੀਗਾ, ਹਨਾ?
ਹਾਂਜੀ।
ਹੂੰ, ਇੱਥੇ ਸੀਗਾ ਜੀ ਮੇਨ। ਆਹ ਦੇਖੋ, ਉੱਪਰਲੇ ਪਾਸੇ ਇਹ ਹੈਗਾ ਮੰਦਰ। ਹੁਣ ਤਸਦੀਕ ਹੋ ਨਹੀਂ ਸਕਦਾ ਵੀ ਹਿੰਦੂ ਮੰਦਰ ਹੈ, ਜੈਨ ਮੰਦਰ ਹੈ, ਕਿਹੜਾ ਮੰਦਰ ਹੈ, ਹਨਾ? ਤੇ ਆ ਤੁਹਾਨੂੰ ਅੰਦਰਲੇ ਪਾਸੇ ਦਿਖਾ ਦੇਣਾ, ਅੱਜ ਵੀ ਕੁਛ ਪੁਰਾਣੀਆਂ ਚੀਜ਼ਾਂ ਪਈਆਂ ਇੱਥੇ ਵੀ ਪਤਾ ਲੱਗਦਾ ਹੈ। ਵੈਸੇ ਮੈਨੂੰ ਐਂ ਲੱਗਦਾ ਵੀ ਜੈਨ ਮੰਦਰ ਹੀ ਹੋਊਗਾ ਇਹ, ਹੈ ਨਾ?
ये जैन मंदिर है, आप इधर से आए,
ਕਿਉਂਕਿ ਭਗਵਾਨ ਜੀ ਦੀ ਉਹਨਾਂ ਦੀ ਮੂਰਤੀ ਹੈਗੀ। ਹਾਂਜੀ।
इधर से ज़रा व्यू ज़रा होगा
ਅੱਛਾ, ਇੱਧਰ ਇੱਧਰ ਦੀ ਸਾਹਮਣੇ ਆ।
सामने देख।
ਠੀਕ ਆ। ਹਾਂ ਹਾਂ, ਇੱਥੋਂ ਬਿਲਕੁਲ ਸਾਫ਼ ਦਿਖਦਾ। ਹਾਂਜੀ, ਤੇ ਉੱਪਰਲੇ ਪਾਸੇ ਦੀ ਇਮਾਰਤ ਇੰਨੀ ਕੀ ਹੈ ਇਹ ਹੈਂ ਹੁਣ ਬਚੀ? ਹੂੰ,
आपको एक और दिखा देते हैं यहाँ से, ये देख।
ਸਹੀ ਗੱਲ ਹੈ ਜੀ। ਅੰਦਰਲੇ ਪਾਸੇ ਕੁਛ ਇਹੋ ਜਿਹੇ ਹਾਲਾਤ ਹੈ ਜੀ।
अच्छा, यहाँ ना एक बेसमेंट भी उतरता है नीचे थोड़ा सा, लेकिन वो रास्ता थोड़ा सा हालत ज़रा बहुत ही ज़्यादा खस्ता हो गई है, तोड़ फोड़ हो गई है ज़्यादा, क्योंकि थोड़ा सा ना इस पे रेनोवेशन पे करेंगे काम।
ਹੂੰ ਹਾਂਜੀ। ਹੂੰ
गवर्नमेंट से हमारे थोड़ा सा चल रहा है कि थोड़ी सी इसकी रेनोवेशन होनी चाहिए।
ਹੂੰ ਹੂੰ
यहाँ एक बेसमेंट आपको दिखाता हूँ, थोड़ा सा आता है नीचे।
ਹਾਂਜੀ। ਹਾਂ, ਰੈਨੋਵੇਸ਼ਨ ਹੋਣੀ ਚਾਹੀਦੀ ਹੈ, ਪੁਰਾਣੀ ਚੀਜ਼ ਸੰਭਾਲ ਕੇ ਰੱਖੀ ਰੱਖਣ ਵਾਲੀ ਹੈ, ਹਨਾ?
ਅੱਛਾ, ਇੱਥੋਂ ਬੇਸਮੈਂਟ ਜਾਂਦੀ ਹੁੰਦੀ ਸੀਗੀ, ਇੱਥੋਂ ਜਾਂਦੀ ਸੀ ਜੀ ਬੇਸਮੈਂਟ ਥੱਲੇ ਨੂੰ।
यहाँ से बेसमेंट जाता है, ये दरवाज़ा बंद है यहाँ से, आप इस गैलरी से देख सकते हैं थोड़ा सा।
ਹਾਂਜੀ, ਹੁਣ ਇਕੱਲੇ ਮੰਜੇ ਮੁੰਜੇ ਲਾਏ ਹੋਏ ਆ। ਅੱਛਾ, ਇੱਥੇ ਇੱਥੇ ਨੂੰ ਸੀ ਹੈ, ਉਹ ਥੱਲੇ ਨੂੰ ਜਾਂਦੀ ਹੈ ਜੀ ਜਗ੍ਹਾ।
जी बेसमेंट है सारा।
ਸੋ ਇਸ ਤਰ੍ਹਾਂ ਦਾ ਜੀ ਜਿਹੜਾ ਮੰਦਿਰ ਦਾ ਹਿੱਸਾ ਬਚਿਆ ਹੋਇਆ ਕੁਛ ਪੁਰਾਣਾ। ਇਹੋ ਜਿਹੇ ਕਿੰਨੇ ਮੰਦਿਰ ਹੈ ਇਮਰਾਨ ਬਾਈ ਜਾਂ ਉਮਰ ਬਾਈ?
ਛੋਟੇ ਬੜੇ ਮਿਲਾ ਕੇ ਜੀ ਕਾਫੀ ਸਾਰੇ ਨੇ, ਉਹਨਾਂ ਦੀ ਕੋਈ ਗਿਣਤੀ ਤੇ ਆਫੀਸ਼ੀਅਲ ਨਹੀਂ ਦੱਸ ਸਕਦੇ ਅਸੀਂ, ਆਫੀਸ਼ੀਅਲੀ ਦੱਸ ਸਕਦੇ ਨੇ
ਹੂੰ ਇੱਕ ਕਹਿੰਦੇ ਪ੍ਰਹਿਲਾਦ ਜੀ ਦਾ ਵੀ ਮੰਦਿਰ ਹੈ ਇੱਥੇ, ਹੈ ਨਾ?
ਜੀ। ਹੈ ਉਹ ਉੱਥੇ ਵੀ ਜਾਣਾ, ਉੱਥੇ ਵੀ ਜਾਣਾ
ਹੈ ਨਾ, ਉੱਥੇ ਵੀ ਜਾਣਾ ਆਪਾਂ? ਠੀਕ ਹੈ, ਤੇ ਉਹ ਤੁਹਾਨੂੰ ਲੈ ਦਿਖਾ ਕੇ ਲਿਆਉਂਦੇ।
ਜੀ।
ਅੱਛਾ, ਹੋਰ ਮਤਲਬ ਗਿਣਤੀ ਹੈ ਨਹੀਂ, ਕਾਫੀ ਸਾਰੇ ਆ।
ਕਾਫੀ ਸਾਰੇ ਨੇ, ਕਿਉਂਕਿ ਉਮਰ ਭਾਈ ਜਿਹੜੇ ਨੇ ਇਹ ਆਫੀਸ਼ੀਅਲ ਵਲੌਗਰ ਨੇ ਹਿਸਟੋਰੀਕਲ ਚੀਜ਼ਾਂ ਦੇ ਨਾ। ਤੇ
ਇਹ ਉਮਰ ਬਾਈ ਦਾ ਧੰਨਵਾਦ ਬਣਦਾ ਜੀ ਇਸ ਗੱਲ ਨੂੰ, ਕਿਉਂਕਿ ਇਹਨਾਂ ਨੇ ਸਾਰੀਆਂ ਚੀਜ਼ਾਂ ਲੱਭੀਆਂ ਇੱਥੇ, ਮਤਲਬ ਮੁਲਤਾਨ ਸ਼ਹਿਰ ਦੇ ਵਿੱਚ। ਇਸ ਗੱਲ ਲਈ ਸ਼ੁਕਰੀਆ ਜੀ।
सर thank you हो गया। एक मेरा शौक है कि ना पूरे जो हमारा मुल्तान है, मुल्तान बहुत पुराना है, इतना पुराना है कि कुछ लोग इसको क्लेम करते हैं कि फाइव थाउजेंड ईयर्स पुराना है, लेकिन सर ये इससे भी ज़्यादा पुराना है, क्योंकि फाइव थाउजेंड तो क्लेम कर रहे हैं ना, किसी को नहीं पता कि ये कितना पुराना था।
ਹਾਂਜੀ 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 ਹੂੰ ਹੂੰ ਹਾਂਜੀ
अब इसकी बिल्डिंग्स में ना एक बहुत ना देख कर ना दुख होता है कि यार इसकी केयर होनी चाहिए थी, पुरानी चीज़ें की है।
ਹਾਂਜੀ ਹੂੰ ਪੁਰਾਣੀਆਂ ਚੀਜ਼ਾਂ ਦੀ ਹੈ ਨਾ। ਹੂੰ
ਅਸਲ 'ਚ ਨਾ ਜਿਵੇਂ ਉਮਰ ਭਾਈ ਨੇ ਦੱਸਿਆ ਨਾ ਕਿ ਕੋਈ ਪੰਜ ਹਜ਼ਾਰ ਕਹਿੰਦਾ, ਕੋਈ ਛੇ ਹਜ਼ਾਰ ਕਹਿੰਦਾ, ਇਹਦੀ ਵਾਕਈ ਐਗਜ਼ੈਕਟ ਜਿਹੜੀ ਨਾ ਫਿਗਰ ਕੋਈ ਵੀ ਨਹੀਂ ਦੱਸਦਾ ਕਿਉਂਕਿ ਹੈ ਹੀ ਨਹੀਂ ਤਾਰੀਖ ਦੇ ਵਿੱਚ।
ਹਾਂਜੀ,
ਉਸ ਹਵਾਲੇ ਨਾਲ ਉਮਰ ਭਾਈ ਨੇ ਵੀ ਔਰ ਮੈਂ ਵੀ, ਅਸੀਂ ਆਪਣੇ ਤੌਰ 'ਤੇ ਜਿਹੜੇ ਸਰਕਾਰੀ ਲੋਕ ਨੇ ਨਾ, ਜਿਹੜੇ ਮੁਤਾਲਕਾ ਮਹਿਕਮੇ ਨੇ, ਜਿਹੜੇ ਇਹਨਾਂ ਚੀਜ਼ਾਂ ਨੂੰ ਸੰਭਾਲ ਕਰ ਸਕਦੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ
ਜਿਵੇਂ ਆਰਕੀਓਲੋਜੀਕਲ ਡਿਪਾਰਟਮੈਂਟ ਹੁੰਦਾ ਹੈ।
ਜੀ, ਅਸੀਂ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਔਰ ਉਹਨਾਂ ਨੂੰ ਫਿਜ਼ੀਕਲੀ ਵੀ ਕਿਹਾ। ਅੱਛਾ, ਉਹਨਾਂ ਨੇ ਕੁਛ ਇਹਦੇ 'ਤੇ ਵਰਕਿੰਗ ਸ਼ੁਰੂ ਵੀ ਕਰ ਲਈ ਹੈ ਕਿ ਇਹਨਾਂ ਚੀਜ਼ਾਂ ਨੂੰ ਸੰਭਾਲਿਆ ਜਾਏ, ਅਤੇ ਉਹਦੇ 'ਤੇ ਕੁਛ ਵਰਕਿੰਗ ਸਟਾਰਟ ਹੋ ਗਈ ਹੈ।
ਹੂੰ ਸੰਭਾਲਿਆ ਜਾ ਸਕੇ। ਹੂੰ
ਔਰ ਤੁਹਾਡੇ ਇਸ ਵਲੋਗ ਰਾਹੀਂ, ਤੁਹਾਡੇ ਇਸ ਚੈਨਲ ਦੇ ਰਾਹੀਂ ਅਸੀਂ ਉਹਨਾਂ ਲੋਕਾਂ ਨੂੰ ਇਨਵਾਈਟ ਕਰਦੇ ਹਾਂ ਜਿਹੜੇ ਇੱਥੋਂ ਉੱਠ ਕੇ ਗਏ, ਇਸ ਸ਼ਹਿਰ ਦੇ ਨਾਲ ਉਹਨਾਂ ਦਾ ਕੋਈ ਵੀ ਤਾਲੁਕ ਹੈ, ਔਰ ਉਹ ਮੁਲਤਾਨ ਆਉਣ ਅਤੇ ਅਸੀਂ ਜੀ ਆਇਆਂ ਨੂੰ ਨਹੀਂ ਜੀ, ਅਸੀਂ ਐਂ ਕਰਕੇ ਬਾਹਾਂ ਖੋਲ੍ਹ ਕੇ ਜੱਫੀ ਪਾਉਣ ਨੂੰ ਤਿਆਰ ਹਾਂ, ਅਸੀਂ ਉਹਨਾਂ ਨੂੰ welcome ਕਰਨ ਨੂੰ ਤਿਆਰ ਹਾਂ।
ਤਾਂ ਮੁਲਤਾਨ ਆਉਣ, ਤੁਸੀਂ ਜੀ ਆਇਆਂ ਨੂੰ ਕਹੋਗੇ। ਯਾ ਵਾਹ, ਕਿਆ ਬਾਤ ਹੈ ਜੀ,
ਅਤੇ ਜਿਹੜੇ ਵੀ ਮੇਰੀ ਇੱਕ ਗੱਲ ਸੁਣ ਰਹੇ ਨੇ, ਜਿਨ੍ਹਾਂ ਦਾ ਕੋਈ ਵੀ ਤਾਲੁਕ ਸਾਡੇ ਸ਼ਹਿਰ ਨਾਲ ਹੈ, ਅਤੇ ਅਸੀਂ ਭਜਨ ਉਹਨਾਂ ਵਾਸਤੇ ਬਾਹਾਂ ਖੋਲ੍ਹ ਕੇ ਖੜ੍ਹੇ ਹਾਂ, ਸਾਡੇ ਨਾਲ ਰਾਬਤਾ ਕਰੋ ਅਤੇ ਅਸੀਂ ਉਹਨਾਂ ਨੂੰ ਮੁਲਤਾਨ ਵੀ ਘੁਮਾਵਾਂਗੇ, ਉਹਨਾਂ ਦੇ ਜਿਹੜੇ ਪੁਰਖੇ ਵੱਡੇ ਜਿਹੜੇ ਇੱਥੋਂ ਉੱਠ ਕੇ ਗਏ, ਅਸੀਂ ਉਹਨਾਂ ਨੂੰ ਵੀ ਵਿਜ਼ਿਟ ਕਰਾਵਾਂਗੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਇਹ ਹੁੰਦੀਆਂ ਜੀ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀਆਂ ਗੱਲਾਂ। ਹਰ ਚੀਜ਼ 'ਚ ਚੰਗੇ ਮਾੜੇ ਲੋਕ ਹੁੰਦੇ। ਦੇਖ ਲਓ, ਕਿਸੇ ਨੇ ਜਦੋਂ ਮਤਲਬ ਪਾਰਟੀਸ਼ਨ ਹੋਈ, ਉਦੋਂ ਵੰਡ ਵੇਲੇ ਕਈਆਂ ਨੇ ਕੁਛ ਚੀਜ਼ਾਂ ਢਾਈਆਂ ਵੀ ਹੋਣਗੀਆਂ, ਕੁਛ ਚੀਜ਼ਾਂ ਮਤਲਬ ਲੁੱਟਿਆ ਵੀ ਹੋਊਗਾ, ਉਹ ਵੀ ਲੋਕ ਸੀਗੇ। ਇੱਕ ਅੱਜ ਇਹ ਵੀ ਲੋਕ ਹੈ ਮੁਹੱਬਤਾਂ ਦਾ ਸਫ਼ਰ ਵਧਾਉਣ ਵਾਲੇ, ਮੁਹੱਬਤਾਂ ਵੰਡਣ ਵਾਲੇ, ਹੈ ਨਾ, ਜਿਹੜੇ ਕਹਿੰਦੇ ਆ ਵੀ ਜੇ ਤੁਹਾਡਾ ਕੁਝ ਵੀ ਗੁਆਚਿਆ ਹੋਇਆ, ਤੁਹਾਡਾ ਘਰ, ਤੁਹਾਡਾ ਰਿਸ਼ਤੇਦਾਰ, ਮਿੱਤਰ ਪਿਆਰਾ, ਅਸੀਂ ਉਹਨਾਂ ਨੂੰ ਮਿਲਾਵਾਂਗੇ। ਤੇ ਆਹ ਚੀਜ਼ਾਂ ਦੀ ਦੇਖ ਲਓ ਸਾਂਭ ਸੰਭਾਲ ਲਈ ਤੇ ਦੂਜੇ ਮਜ਼ਹਬ ਦੀਆਂ ਚੀਜ਼ਾਂ ਲਈ, ਹੈ ਨਾ, ਤੇ ਮਤਲਬ ਉਹਦੇ ਲਈ ਕੇਅਰ ਟੇਕਰ ਹੈ। Thank you ਸਾਰੇ ਪੂਰੇ, ਮੈਂ ਕਹਿੰਦਾ ਇੰਡੀਆ ਵੱਲੋਂ, ਸਾਰੇ ਉਧਰਲੇ ਪੰਜਾਬ ਵੱਲੋਂ ਮੇਰੇ ਤੁਹਾਡੇ ਲਈ ਪਿਆਰ ਬਹੁਤ ਸਾਰਾ ਜੀ, ਸ਼ੁਕਰੀਆ।
ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਬਿਲਕੁਲ ਉੱਪਰਲੇ ਹਿੱਸੇ ਤੇ, ਜਿਹਨੂੰ ਇਹ ਮੰਦਿਰ ਦਾ ਬਿਲਕੁਲ ਉੱਪਰਲਾ ਹਿੱਸਾ, ਛੱਤ ਤੁਸੀਂ ਕਹਿ ਸਕਦੇ ਹੋ। ਇੱਥੋਂ ਪੂਰਾ ਸ਼ਹਿਰ ਵੀ, ਪੂਰਾ ਸ਼ਹਿਰ ਨਹੀਂ, ਆਲਾ ਦੁਆਲਾ ਜਿੰਨਾ ਕੁ ਹੈ ਉਹ ਸਾਰਾ ਸਾਨੂੰ ਦੇਖਣ 'ਚ ਨਜ਼ਰ ਆ ਰਿਹਾ ਹੈਗਾ। ਤੇ ਉੱਪਰਲੇ ਪਾਸੇ ਕੀ ਕੁਛ ਬਚਿਆ ਹੋਇਆ, ਕੁਛ ਚੀਜ਼ਾਂ ਜਿਹੜੀਆਂ, ਤੇ ਉਹ ਵੀ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਕੁਛ ਵੈਸੇ ਤਾਂ ਖਸਤਾ ਹਾਲ ਹਾਲਾਤ ਨੇ, ਸਾਰੇ ਢਹਿ ਚੁੱਕੇ ਆ, ਕਾਫੀ ਚੀਜ਼ਾਂ ਢਹੀਆਂ ਹੋਈਆਂ ਹੈਗੀਆਂ। ਇਹ ਦੇਖੋ ਜੀ, ਕਿਹੜੀ ਸਿਆਹੀ, ਕਿਹੜੇ ਰੰਗ ਵਰਤੇ ਆ। ਆਹ ਜਗ੍ਹਾ ਬਿਲਕੁਲ ਧੁੱਪ 'ਚ ਹੈਗੀ, ਬਾਹਰ ਖੁੱਲੀਆਂ ਹਵਾਵਾਂ ਵੀ ਪੈਂਦੀਆਂ, ਧੁੱਪ, ਮੀਂਹ, ਹਨੇਰੀਆਂ, ਤੇ ਇੱਥੋਂ ਇਹ ਕਲਰ ਨਹੀਂ ਉਤਰਿਆ, ਹੈ ਨਾ। ਤੇ ਸਾਰੀ ਪੇਂਟਿੰਗ ਪੁਰਾਣੀ ਹੈਗੀ ਹੈਗੀ। ਉਹ ਉੱਥੇ ਤਾਂ ਕੁਛ ਹਿੰਦੀ ਲਿਖੀ ਮੈਨੂੰ ਦਿਖਦੀ ਹੈ, ਤੇ ਮੈਂ ਤੁਹਾਨੂੰ ਦਿਖਾ ਦੇਣਾ ਉੱਪਰਲੇ ਪਾਸੇ। ਉਹ ਦੇਖੋ ਜੀ, ਉੱਪਰ ਤੁਸੀਂ ਪੜ੍ਹ ਸਕਦੇ ਹੋ। ਤੇ ਉਹ ਦੇਖੋ, ਤੇ ਮਹਾਰਾਜਾ ਜੀ ਦੀ ਕਿਸੇ ਦੀ ਤਸਵੀਰ ਵੀ ਛਾਪੀ ਹੋਈ ਹੈ। ਜਦੋਂ ਨਾ ਤੁਸੀਂ ਗਲੀਆਂ 'ਚੋਂ ਤੁਰਦੇ ਫਿਰਦੇ ਆ, ਉੱਪਰ ਨਜ਼ਰ ਮਾਰੋਗੇ, ਇਹ ਦੇਖੋ ਪੁਰਾਣੀਆਂ ਚੀਜ਼ਾਂ ਤੁਹਾਨੂੰ ਆਮ ਹੀ ਮਿਲਣਗੀਆਂ।
ਮਿਰਚੋਂ ਦਾ ਸਟੋਰ ਹੈ ਨਾ,
ਤੇ ਕਿੰਨੀਆਂ ਕਿੰਨੇ ਪੁਰਾਣੇ ਦਰਵਾਜ਼ੇ, ਕਿੰਨੀਆਂ ਕਿੰਨੀਆਂ ਪੁਰਾਣੀਆਂ ਚੀਜ਼ਾਂ।
ਪਿਸੀ ਹੋਈ ਮਿਰਚ ਹੈ
ਤੇ ਦੇਖੋ ਵਾਕਈ ਇੱਥੋਂ ਪਤਾ ਲੱਗਦਾ, ਕਹਿੰਦੇ ਆ ਨਾ ਵੀ ਇਹ ਲਾਹੌਰ ਤੋਂ ਵੀ ਪੁਰਾਣਾ ਸ਼ਹਿਰ ਹੈ, ਵਾਕਿਆ ਵੀ ਹੈਗਾ। ਤੇ ਆਹ ਦੇਖੋ, ਤੇ ਸਾਹਮਣੇ ਵਾਲੇ ਪਾਸੇ ਜਦੋਂ ਤੁਸੀਂ ਦੇਖੋਗੇ ਨਾ, ਤੇ ਇਹ ਪੁਰਾਣੀਆਂ ਦੁਕਾਨਾਂ ਹੈ ਪੁਰਾਣੀਆਂ, ਤੇ ਪਤਾ ਨਹੀਂ ਕਿੰਨੇ ਸਾਲ ਪੁਰਾਣੀ ਹੋਊਗੀ। कितने साल पुरानी है दुकान जी?
ये पिचहत्तर साल से यही है।
आप पचहत्तर साल से यही हैं?
हाँ जी।
मतलब ਵੰਡ ਵੰਡ ਤੱਕ ਹੋ ਗਏ, ਵੰਡ ਪਾਰਟੀਸ਼ਨ ਸੇ। ਠੀਕ ਹੈ, ਵੈਸੇ ਤਾਂ ਉਦੋਂ ਵੀ ਪੁਰਾਣੀ ਹੋਣੀ ਜੀ ਇਹ ਤੇ ਇਮਾਰਤ।
ਜੀ।
ਆਹ ਦੇਖੋ, ਆਹ ਕੰਧ ਬਾਹਰ ਨੂੰ ਆਈ ਪਈ ਹੈ, ਟੇਢੀ ਹੋਈ ਪਈ ਹੈ, ਹਨਾ?
ਉਹ ਰੋਕ ਲਈ ਜੀ ਉਹਨਾਂ ਨੇ, ਰੋਕ ਲਈ ਉਹਨਾਂ ਨੇ ਆ ਲਾ ਕੇ ਕਾ ਪਿਆ ਇੱਕ ਉਹ ਪਿਆ
ਆਹ ਘਰ ਦੀ ਕੰਧ। ਅੱਛਾ, ਤੇ ਬੜੀ ਤੁਹਾਨੂੰ ਹਾਸੇ ਦੀ ਗੱਲ ਦੱਸਾਂ, ਤੁਸੀਂ ਇਹ ਦੇਖੋ ਵੀ ਇਹ ਕੰਧ ਉਹ ਪਰਾਂ ਵਾਲੇ ਪਾਸੇ ਤੁਹਾਨੂੰ ਦਿਖਦੀ ਹੋਣੀ ਆ, ਪੁਰਾਣੀ ਗਲੀ ਹੈ, ਤੇ ਆਹ ਕੰਧ ਕਿੰਨੀ ਬਾਹਰ ਆਈ ਹੋਈ ਹੈ ਇੱਥੋਂ, ਤੇ ਆਹ ਦੇਸੀ ਜੁਗਾੜ ਲਾ ਕੇ ਰੋਕੀ ਹੋਈ ਹੈ, ਆਹ ਟੰਬਾ ਲਾ ਰੱਖਿਆ।
ਉੱਤੇ ਵੀ ਹੈ। ਰਿਪਨ ਭਾਜੀ, ਰਿਪਨ ਭਾਜੀ ਇੱਧਰ ਉੱਤੇ,
ਹਾਂਜੀ, ਉੱਪਰ ਵੀ ਲਾ ਰੱਖਿਆ, ਉਹ ਉੱਪਰ ਵੀ ਲਾ ਰੱਖਿਆ ਜੀ। ਦੇਖੋ ਐਂ ਲਾਏ ਹੋਏ ਆ ਇਹ ਪੁਰਾਣੀਆਂ ਚੀਜ਼ਾਂ ਲਾ ਲਾ ਨਾ, ਅਸੀਂ ਇਹ ਕੰਧਾਂ ਰੋਕ ਰੱਖੀਆਂ ਵੀ ਇਹ ਡਿੱਗ ਨਾ ਸਕਣ। ਕਿੰਨੀ ਬਾਹਰ ਆਈ ਹੋਈ ਹੈ ਕੰਧ, ਕਮਾਲ ਹੋ ਗਈ। ਆਹ ਦੇਖੋ ਇੰਨੀ ਬਾਹਰ ਨੂੰ ਆਈ ਹੋਈ ਹੈ, ਇੱਥੋਂ ਤੁਹਾਨੂੰ ਪ੍ਰੋਪਰ ਪਤਾ ਲੱਗਦਾ ਹੋਊ, ਇੰਨੀ ਕੰਧ ਝੁਕੀ ਹੋਈ ਹੈ। ਥੱਲੋਂ ਦੇਖੋ ਇੱਕ ਆ ਤੇ ਉੱਪਰੋਂ ਇੰਨੀ ਝੁਕ ਗਈ ਇਧਰਲੇ ਪਾਸੇ ਨੂੰ, ਆਹ ਚੀਜ਼ਾਂ ਲਾ ਕੇ ਖੜਾਤੀ। ਐ ਪੁਰਾਣੀਆਂ ਗਲੀਆਂ ਖੜੀਆਂ, ਤੇ ਗਲੀਆਂ ਚੋਂ ਹੁੰਦੇ ਹੋਏ ਅਸੀਂ ਪੂਰਾ ਸ਼ਹਿਰ ਜਿਹੜਾ ਮੁਲਤਾਨ ਉਹ ਦੇਖ ਰਹੇ ਹਾਂ। ਚੱਲੀਏ ਜੀ ਆਪਾਂ ਅੱਗੇ ਚੱਲੀਏ।
ਇੱਧਰ ਜੀ, ਅੱਗੇ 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 ਇੱਕ ਹੋਰ ਚੀਜ਼ ਹੈ ਰਿਪਨ ਭਾਜੀ,
ਹਾਂਜੀ ਜੀ, ਇਸ ਸਾਲ ਨਾ ਸਾਡਾ ਰਾਵਲਪਿੰਡੀ ਆ ਜਿਹੜਾ ਉਹ ਰਹਿ ਜੂਗਾ ਮੇਰੇ ਖਿਆਲ 'ਚ। ਤੇ ਵੈਸੇ ਰਾਵਲਪਿੰਡੀ ਵੀ ਕਹਿੰਦੇ ਦੇਖਣ ਵਾਲਾ, ਉਹ ਵੀ ਇਤਿਹਾਸਕ ਤੇ ਪੁਰਾਣਾ ਸ਼ਹਿਰ ਹੈ। ਉਹ ਆਉਣ ਵਾਲੇ ਟਾਈਮ 'ਚ ਕਦੇ ਫੇਰ ਜਦੋਂ ਹੋਇਆ। ਪਹਿਲਾਂ ਸਾਡੀ ਸਲਾਹ ਸੀਗੀ ਵੀ ਰਾਵਲਪਿੰਡੀ ਜ਼ਰੂਰ ਜਾਈਏ, ਪਰ ਮੰਮੀ ਡੈਡੀ ਆਏ ਹੋਏ ਸੀ, ਉਹਨਾਂ ਨਾਲ ਕਾਫੀ ਦਿਨ ਸਾਡੇ ਬਾਰਾਂ ਦਿਨ ਚਲੇ ਗਏ ਹੈ ਨਾ ਜਥੇ ਦੇ ਨਾਲ ਹੀ, ਤੇ ਫਿਰ ਮੁੜ ਕੇ ਤਾਂ ਕਰਕੇ ਅਸੀਂ ਉਹਨਾਂ ਨੂੰ ਟਾਈਮ ਦੇਣਾ ਸੀਗਾ।
ਫਿਰ ਮੁੜ ਕੇ ਲਾਹੌਰ ਬੰਦ ਸੀਗਾ।
ਤੇ ਅਦਰਵਾਈਜ਼ ਸਾਡਾ ਐਤਕੀ ਸ਼ਡਿਊਲ 'ਚ ਸੀ ਵੀ ਰਾਵਲਪਿੰਡੀ, ਮੁਲਤਾਨ, ਇਹ ਦੋਨੇ ਵੱਡੇ ਤੇ ਪੁਰਾਣੇ ਸ਼ਹਿਰ ਆ ਵੀ ਦੋਨੇ ਘੁੰਮਣੇ ਆ। ਤੇ ਮੁਲਤਾਨ ਐਤਕੀ ਸਾਰਾ ਐਕਸਪਲੋਰ ਕਰਕੇ ਜਾ ਰਹੇ ਹਾਂ, ਤੇ ਰਾਵਲਪਿੰਡੀ ਅਗਲੇ ਟੂਰ 'ਚ ਜਦੋਂ ਕਦੇ ਜ਼ਿੰਦਗੀ ਨੇ ਮੌਕਾ ਦਿੱਤਾ ਦੁਬਾਰਾ ਲਹਿੰਦੇ ਪੰਜਾਬ ਆਉਣ ਦਾ, ਫਿਰ ਦਿਖਾਵਾਂਗੇ।
ਪਰ ਹੁਣ ਅਸੀਂ ਛੇਤੀ ਨਹੀਂ ਆਉਣਾ।
ਹਾਂ, ਹੁਣ ਐਤਕੀ ਅਸੀਂ ਇਹ ਸੋਚ ਰਹੇ ਵੀ ਛੇਤੀ ਨਹੀਂ ਆਉਣਾ, ਤਿੰਨ ਚਾਰ ਸਾਲ ਘੱਟੋ ਘੱਟ। ਬਾਕੀ ਰੱਬ ਨੂੰ ਪਤਾ ਹੁੰਦਾ, ਜਦੋਂ ਸਬੱਬੀ ਦਾਣਾ ਪਾਣੀ ਲਿਖਿਆ ਹੋਵੇ ਉਦੋਂ ਹੀ ਆਉਂਦਾ ਬੰਦਾ, ਬੰਦਾ ਕੌਣ ਹੁੰਦਾ ਆਉਣ ਵਾਲਾ, ਹਨਾ। ਪਰ ਇਹ ਸੋਚ ਰਹੇ ਹਾਂ ਵੀ ਹੁਣ ਦੋ ਤਿੰਨ ਸਾਲ ਬਾਅਦ ਇਕੱਠੀਆਂ ਚੀਜ਼ਾਂ ਵਾਹ ਵਾਹ ਸਾਰੀਆਂ ਹੋ ਜਾਣਗੀਆਂ, ਉਦੋਂ ਦੇਖ ਕੇ ਜਾਵਾਂਗੇ। ਜਿਹੜੇ ਇਹੋ ਜਿਹੇ ਵੱਡੇ ਸ਼ਹਿਰ ਆ ਨਾ, ਤੇ ਉਹਨਾਂ 'ਚ ਤਾਂ ਤੁਹਾਨੂੰ ਆਮ ਹੀ ਚੀਜ਼ਾਂ ਮਿਲ ਜਾਣਗੀਆਂ। ਆਹ ਕੀ ਲਿਖਿਆ ਹੋਇਆ ਜੀ?
ਹਾਜ਼ਾ ਮਿਨ ਫਜ਼ਲੀ ਰੱਬੀ, ਇਹ ਕੁਰਾਨ ਦੀ ਆਇਤ ਹੈ।
ਮਤਲਬ ਅੱਛਾ, ਕੁਰਾਨ ਦੀ ਆਇਤ ਲਿਖੀ ਹੋਈ ਹੈ।
ਹਾਂਜੀ ਹਾਂਜੀ, ਇੱਧਰ ਆਓ, ਇੱਕ ਉੱਥੇ ਆਓ ਜ਼ਰਾ, ਤੁਹਾਨੂੰ ਇੱਕ ਚੀਜ਼ ਦਿਖਾਵਾਂ।
ਅੱਛਾ, ਇਹ ਪੁਰਾਣਾ ਘਰ ਖੜਾ ਇੱਕ। ਹਾਂਜੀ।
ਇਹ ਬੇਸਿਕਲੀ ਇਹ ਵੀ ਇੱਕ ਮੰਦਿਰ ਹੈ, ਜੈਨ ਮੰਦਿਰ ਨਾ।
ਅੱਛਾ, ਇਹ ਵੀ ਮੰਦਿਰ ਹੈ।
ਹਾਂਜੀ, ਇਹਦੇ ਨਾਲ
ਹਾਂ, ਉਹ ਸਾਹਮਣੇ ਲਿਖਿਆ ਹੋਇਆ ਜੀ।
ਤੇ
ਤੇ ਉਹ ਦੇਖੋ ਦਿਗੰਬਰ ਜੈਨ ਮੰਦਿਰ, ਤੁਸੀਂ ਇੱਥੇ ਬਿਲਕੁਲ ਪੜ੍ਹ ਸਕਦੇ ਹੋ। ਤੇ ਇੰਨੀ ਇਮਾਰਤ ਹੈ ਇਹ ਪੁਰਾਣੀ। ਹਾਂਜੀ।
ਔਰ ਇਹਦੀ ਖੂਬਸੂਰਤੀ ਹੈ ਕਿ ਇਹਦੀ ਕੰਧ ਤੇ ਮਸਜਿਦ ਦੀ ਕੰਧ ਸਾਂਝੀ ਹੈ।
ਅੱਛਾ ਜੀ।
ਇਹ ਮਸਜਿਦ ਹੈ ਤੇ ਇਹ ਮੰਦਿਰ ਹੈ।
ਹਾਂਜੀ। ਅੱਛਾ, ਉਹ ਇੱਕ ਪਾਸੇ ਮਸਜਿਦ ਹੈ
ਹਾਂਜੀ, ਇਸ ਪਾਸੇ ਮਸਜਿਦ ਹੈ, ਇਹ ਮੰਦਿਰ ਹੈ, ਕੰਧ ਦੋਨਾਂ ਦੀ ਸਾਂਝੀ ਹੈ।
ਤੇ ਆਹ ਦੇਖੋ ਜੀ। ਅੱਛਾ, ਆਹ ਆਹ ਜਿਹੜੀ ਛੋਟੀ ਵਾਲੀ ਇਮਾਰਤ ਹੈ, ਇਹ ਮਸਜਿਦ ਹੈ।
ਹਾਂ, ਇਹ ਮਸਜਿਦ ਹੈ, ਇਹ ਮਸਜਿਦ ਹੀ ਹੈ।
ਓ ਵਾਹ ਜੀ ਵਾਹ, ਇਸ ਤਰ੍ਹਾਂ ਹੋਣੇ ਚਾਹੀਦੇ ਜੀ ਧਰਮ ਸਾਂਝੇ, ਸਾਰਾ ਕੁਝ ਸਾਂਝਾ। ਜਿਵੇਂ ਕਿਉਂ ਸੰਮੀ, ਸਹੀ ਹੈ ਨਾ?
ਬਿਲਕੁਲ ਬਿਲਕੁਲ, ਬਹੁਤ ਇੱਥੇ ਇਤਿਹਾਸਿਕ ਚੀਜ਼ਾਂ।
ਉਹ ਗਾਣਾ ਕਿਹੜਾ ਇੱਕ ਪੰਜਾਬੀ ਦਾ, ਸਾਡੀਆਂ ਸਾਂਝੀਆਂ ਨੇ ਉਹ, ਸਾਡੇ ਸਾਂਝੇ ਨੇ, ਸਾਡੇ ਸਾਂਝੀਆਂ ਨੇ ਚੀਜ਼ਾਂ, ਸਾਡੇ ਸਾਂਝੇ ਨੇ ਪੀਰ ਫਕੀਰ, ਪਤਾ ਨਹੀਂ ਹੈ ਗਾਣਾ ਹੈ ਉਹ ਪ੍ਰੋਪਰ ਪੰਜਾਬੀ ਦਾ। ਹੂੰ ਆਓ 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 ਕਦੇ ਅਸੀਂ ਤੁਹਾਨੂੰ ਨਨਕਾਣਾ ਦਿਖਾਈਏ, ਅੱਖਾਂ ਤੇ ਬਿਠਾਈਏ।
ਦੇਖੋ ਇੱਧਰ ਆਓ, ਇੱਧਰ ਨੂੰ ਆਇਓ ਅੱਗੇ ਨੂੰ।
ਹਾਂ,
ਇਹ ਦੇਖੋ,
ਐ ਲਾਹੌਰ ਗੁੰਦਲਾਂ,
ਕਹਿ ਕਹਿ ਕੇ ਗੀਤ ਮੈਨੂੰ ਯਾਦ ਨਹੀਂ ਆਉਂਦੇ।
ਇਹ ਪਤਾ ਨਹੀਂ ਕਦੋਂ ਦੇ ਬਣੇ ਨੇ ਔਰ ਇਹਨਾਂ ਦੇ ਅੰਦਰ ਹਲੇ ਵੀ ਲੋਕ
ਗੁੱਤ 'ਚ ਲਾਹੌਰ ਗੁੰਦਲਾਂ ਕਰਕੇ ਗਾਣਾ ਹਨਾ।
ਹਾਂ, ਤੈਨੂੰ ਮੈਂ ਸੁਣਾਉਂਦਾ।
ਰਹਿੰਦੇ ਨੇ।
ਮੁਲਤਾਨ ਸ਼ਹਿਰ ਦਾ ਜਿਹੜਾ ਮੌਸਮ ਆ ਤੁਹਾਨੂੰ ਉਹਦੇ ਬਾਰੇ ਵੀ ਦੱਸਦਾ। ਤੇ ਜਿਵੇਂ ਆਪਣੇ ਰਾਜਸਥਾਨ ਦੇ ਬਰਾਬਰ ਜੇ ਪੈ ਜਾਂਦਾ ਬੀਕਾਨੇਰ ਹੋਰ ਉਹਦੇ ਬਰਾਬਰ ਹਨਾ। ਇੱਥੇ ਜੀ ਠੰਡਾਂ ਵੀ ਬਹੁਤ ਪੈਂਦੀਆਂ, ਰਾਤ ਠੰਡ ਬਹੁਤ ਜ਼ਿਆਦਾ ਸੀ। ਜਿੱਦੇ ਦੇ ਅਸੀਂ ਲਹਿੰਦੇ ਪੰਜਾਬ ਆਏ ਨਾ, ਸਭ ਤੋਂ ਵੱਧ ਠੰਡ ਸਾਨੂੰ ਕੱਲ੍ਹ ਰਾਤ ਲੱਗੀ ਹੈ ਨਾ ਸਮੀ।
ਹਾਂਜੀ।
ਅੱਜ ਵੀ ਫੀਲ ਹੋ ਰਹੀ ਹੈ।
ਤੇ ਦਿਨੇ ਕਹਿੰਦੇ ਗਰਮੀਆਂ ਵੀ ਬਹੁਤ ਜ਼ਿਆਦਾ ਪੈਂਦੀ ਹੈ, ਮਤਲਬ ਹਨੇਰੀਆਂ ਇੰਨੀਆਂ ਚੱਲਦੀਆਂ ਤੇ ਰੁੱਖਾ ਰੁੱਖਾ ਰਹਿੰਦਾ ਹੈਗਾ, ਕਿਉਂਕਿ ਆਪਣੇ ਜਿਵੇਂ ਬੀਕਾਨੇਰ 'ਚ ਓਬਵੀਅਸਲੀ ਰੁੱਖਾ ਰੁੱਖਾ ਰਹਿੰਦਾ ਉਹ, ਤੇ ਟੈਂਪਰੇਚਰ ਜ਼ਿਆਦਾ ਹੁੰਦਾ, ਗਰਮੀ ਜ਼ਿਆਦਾ ਹੁੰਦੀ ਹੈ।
ਹਾਂ, ਗਰਮੀਆਂ 'ਚ ਗਰਮੀ ਬਹੁਤ ਹੁੰਦੀ ਆ, ਸਰਦੀਆਂ 'ਚ ਸਰਦੀ ਧੂੜ ਕੱਢ ਜਾਂਦੀ ਹੈ।
ਸਰਦੀਆਂ 'ਚ ਸਰਦੀ ਬਹੁਤ ਹੁੰਦੀ ਹੈ, ਜਿਵੇਂ ਰੇਗਿਸਤਾਨ ਕਰਕੇ ਠੰਡਾ ਵੀ ਵੱਧ, ਗਰਮ ਵੀ ਵੱਧ, ਉਵੇਂ ਰਹਿੰਦਾ ਜੀ।
ਹਾਂ ਹਾਂ, ਗਰਮ ਤੇ ਨਾਲੇ ਇਹ ਉੱਚਾ ਨਾ ਥੋੜਾ ਜਿਹਾ।
ਅੱਛਾ, ਅੱਜ ਵੀ ਉੱਚਾ।
ਹਾਂ, ਇਹ ਵੇਖੋ ਆਪਾਂ ਕਿੰਨੀਆਂ ਪੌੜੀਆਂ ਚੜ੍ਹ ਕੇ ਤਾਂ ਨੂੰ ਗਲੀਆਂ 'ਚ ਜਾ ਰਹੇ ਹਾਂ। ਹਾਂ,
ਗਲੀਆਂ ਚੜ੍ਹ ਕੇ ਉਹਦੇ ਉੱਚੇ ਹੋਣ ਨਾਲ ਕੀ ਮਤਲਬ ਮਤਲਬ ਜਿਹੜਾ
ਉਹ ਇੱਥੇ ਠੰਡ ਤੇ ਧੁੱਪ ਜ਼ਿਆਦਾ ਪੈਂਦੀ ਆ ਨਾ।
ਜਾ ਯਾਰ, ਇਹ ਤੁਸੀਂ ਐਕਸਪੈਕਟ ਕਰ ਸਕਦੇ ਹੋ ਵੀ ਸ਼ਹਿਰ ਦੇ ਐਨ ਵਿੱਚੋਂ ਵਿਚਾਲੇ ਇਹੋ ਜਿਹਾ ਪਿੰਡ ਵਾਲਾ ਮਾਹੌਲ ਮਿਲ ਜੂਗਾ? ਸ਼ਹਿਰ ਦੇ ਬਿਲਕੁਲ ਵਿੱਚ ਵਿਚਾਲੇ ਇਹੋ ਜਿਹਾ ਮਾਹੌਲ ਆ।
ਬੱਕਰੇ ਚੈੱਕ ਕਰ ਕਿੱਡੇ ਵੱਡੇ।
ਆ ਬਾਹਲਾ ਵੱਡਾ ਕੱਦ ਆ ਯਾਰ ਸਮੀ।
ਇਹ ਬੱਕਰਿਆਂ ਦੇ ਇੱਥੇ ਨਸਲ ਆ ਚਾਹਲ।
ਹੈਂ,
ਚਾਹਲ
ਨਹੀਂ, ਸਾਮੀ ਨਸਲ
ਇਹ ਖਰਲ ਖਰਲ
ਬੜੇ ਤਗੜੇ
ਖਰਲ, ਖਰਲ ਬੱਕਰੇ ਨੇ।
ਬੱਕਰਾ ਇਹ ਖਰਲ ਨਸਲ ਦਾ, ਇਹ ਖਰਲ ਨਸਲ ਦਾ।
ਖਰਲ ਬੱਕਰੇ ਵੇਖ ਤਾਂ ਹੀ ਤੇ ਤਗੜੇ ਆ।
ਖਰਲ ਕਿਤੇ ਸਾਰੇ ਨਾ ਰੁੱਸ ਜਾਣ, ਖਾਸ ਕਰਕੇ ਸੰਮੀ ਖਰਲ ਇਹ। ਚਲੋ, ਹਾਈਟ ਕਿੰਨੀ ਹੈ ਯਾਰ, ਹਨਾ?
ਆਇਓ ਆਇਓ। ਹਾਂ, ਜਵਾਨ ਬੱਕਰਾ ਵਾ।
ਜਾਂ ਹੁਣ ਕਿਤੇ ਐ ਨਾ ਕਹਦੀ ਬਲੀ ਦੇਣ ਵਾਲੀ ਇਹਦੀ ਹੈ ਸੰਮੀ, ਕਿਤੇ ਐ ਨਾ ਕਹਦੀ ਬਲੀ ਦੇਣ ਵਾਲੀ ਇਹਦੀ।
ਹਾਂ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਉਹ ਯਾਰ ਮੈਂ ਤਾਂ ਐ ਕਹਿੰਦਾ ਲੈ ਯਕੀਨ ਹੀ ਨਹੀਂ ਹੁੰਦਾ ਵੀ ਸ਼ਹਿਰ ਦੇ ਵਿੱਚੋਂ ਵਿੱਚ ਇਹੋ ਜਿਹੀ ਚੀਜ਼ ਹੋਊਗੀ।
ਆ ਵੀ ਪੁਰਾਣੀ ਆ, ਉਹ ਦਿਖਾ ਉਧਰ ਪੁਰਾਣਾ ਤਾਂ ਨੂੰ ਦਿਖਾ, ਤਾਂ ਨੂੰ।
ਆਹ ਤਾਂ ਪਿੰਡੋਂ ਪਿੰਡਾਂ ਵਾਲਾ ਮਾਹੌਲ ਹੈ। ਆਹ ਦੇਖੋ ਜੀ, ਪੁਰਾਣੇ ਘਰ ਇੱਥੇ ਵੀ ਤੁਹਾਨੂੰ ਦਿਖਾ ਦਾਂ, ਲੱਕੜ ਦੇ ਬਣੇ ਹੋਏ ਆ, ਪਤਾ ਨਹੀਂ ਕਦੋਂ ਦੇ ਹੋਣਗੇ। ਦੇਖੋ ਸਾਰੇ ਲੱਕੜੀ ਦੇ ਬਣੇ ਹੋਏ ਆ। ਆਹ ਸਾਰੇ ਘਰ ਇਹ ਦੇਖ ਲਓ, ਇਹ ਸਾਰੇ ਪੁਰਾਣੇ ਆ। ਤੇ ਹੁਣ ਅਸੀਂ ਗਲੀਆਂ ਘੁੰਮਦੇ ਘੁਮਾਉਂਦੇ ਬਾਜ਼ਾਰ ਤੋਂ ਹਟ ਕੇ ਥੋੜਾ ਜਿਹਾ ਆ ਗਏ। ਹਾਂਜੀ, ਛੋਲੇ ਵਾਲੇ ਚਾਚਾ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਛੋਲੇ ਵਾਲਾ।
ਕੌਣ ਹੈ ਜੀ?
ਹਾਜੀ ਛੋਲੇ ਵਾਲਾ, ਹਾਜੀ ਛੋਲੇ ਵਾਲਾ।
ਹੂੰ, ਅੱਛਾ, ਛੋਲੇ ਵਾਲਾ, ਸਹੀ ਹੈ, ਠੀਕ ਹੈ, ਖੁਸ਼ ਹੈ। ਚਲੋ ਜੀ, ਇਧਰ ਨੂੰ ਜਾਣਾ ਆਪਾਂ।
ਅੱਛਾ ਜੀ, ਹੁਣ ਆਪਾਂ ਲੈ ਕੇ ਚੱਲਦੇ ਤੁਹਾਨੂੰ ਸ਼ੀਸ਼ ਮਹਿਲ।
ਅੱਛਾ, ਆਹ ਸ਼ੀਸ਼ ਮਹਿਲ,
ਹਾਂਜੀ, ਨਹੀਂ ਨਹੀਂ, ਅੱਗੇ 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 ਆ ਜਾਓ, ਅੱਗੇ ਆ ਜਾਓ।
ਆਹ ਆਹ ਸਾਹਮਣੇ ਆਹ ਕਿਹੜੀ ਆ ਵੀ ਪੁਰਾਣੀ ਇਮਾਰਤ ਹੈ ਪੂਰੀ?
ਇਹ ਵੀ ਉਹਨਾਂ ਉਹਦਾ ਹਿੱਸਾ ਹੈ।
ਅੱਛਾ, ਉਹਦਾ ਹਿੱਸਾ ਹੈ ਸ਼ੀਸ਼ ਮਹਿਲ ਦਾ।
ਹਾਂਜੀ,
ਸ਼ੀਸ਼ ਮਹਿਲ ਇਹ ਬਣਾਇਆ ਕਿ ਨਹੀਂ ਸੀ, ਕਿੰਨਾ ਪੁਰਾਣਾ ਮਤਲਬ?
ਇਹ ਜੀ ਕੋਈ ਅਮੀਰ ਰਈਸ ਉਹ ਸੀ ਹਿੰਦੂ, ਉਹਦੀ ਜਗ੍ਹਾ ਹੈ।
ਅੱਛਾ ਅੱਛਾ, ਹਿੰਦੂ ਹਿੰਦੂ ਪਰਿਵਾਰ ਦਾ ਕਿਸੇ ਨੇ ਬਣਾਇਆ ਹੋਇਆ ਹੈ ਪੁਰਾਣਾ।
ਹਾਂਜੀ,
ਇਹਦਾ ਮਕਸਦ ਕੀ ਸੀ ਬਣਾਉਣ ਦਾ, ਮਤਲਬ ਕਿਉਂ ਬਣਾਇਆ ਗਿਆ?
ਇਹ ਇਹ ਰਿਹਾਇਸ਼ੀ ਏਰੀਆ ਨਾ, ਰਹਿ- ਰਹਿੰਦੇ ਸੀ ਇੱਥੇ, ਘਰ ਸੀ ਉਹਨਾਂ ਦਾ।
ਅੱਛਾ, ਸ਼ੀਸ਼ ਮਹਿਲ ਇਹ ਸ਼ੀਸ਼ੇ ਦਾ ਬਣਾਇਆ ਹੋਊ, ਤਾਂ ਕਰਕੇ ਇਹਦਾ ਨਾਮ ਸ਼ੀਸ਼ ਮਹਿਲ ਰੱਖਦਾ।
ਇਹਦੇ ਅੰਦਰ ਨਾ ਜਿਹੜਾ ਇਮਾਰਤ ਦੇ ਵਿੱਚ ਨਾ ਲੱਕੜੀ ਔਰ ਸ਼ੀਸ਼ੇ ਦਾ ਕੰਮ ਬਹੁਤ ਜ਼ਿਆਦਾ ਹੋਇਆ ਹੈ।
ਹੂੰ ਹੂੰ
ਉਹ ਜ਼ਿਆਦਾ ਸ਼ੀਸ਼ੇ ਦਾ ਕੰਮ ਹੋਣ ਕਰਕੇ ਨਾ ਇਹਦਾ ਨਾਮ ਸ਼ੀਸ਼ ਮਹਿਲ ਰੱਖਿਆ ਗਿਆ।
ਅੰਦਰੋਂ ਦੇਖ ਸਕਦੇ ਹਾਂ ਥੋੜੇ?
ਹਾਂਜੀ, ਅੰਦਰ ਜਾਣਾ ਚਾਹੋ ਆਪਣਾ।
ਲਓ ਜੀ, ਤੁਹਾਨੂੰ ਅੰਦਰੋਂ ਥੋੜਾ ਜਿਹਾ ਦਿਖਾ ਦਈਏ।
ਨਹੀਂ ਨਹੀਂ, ਅੰਦਰ
ਤੇ ਕਮਰੇ ਹੀ ਕਮਰੇ ਆ ਚਾਰੇ ਪਾਸੇ। ਉਹ ਉੱਪਰਲੇ ਪਾਸੇ ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਉੱਪਰ ਵੀ ਕਮਰੇ ਆ। ਦੋ ਤਿੰਨ ਮੰਜ਼ਲਾ ਸੀ ਇਮਰਾਨ ਬਾਈ, ਹੈ ਨਾ?
ਚਾਰ ਚਾਰ ਮੰਜ਼ਿਲ ਹੈ ਜੀ, ਚਾਰ ਮੰਜ਼ਿਲ।
ਚਾਰ ਮੰਜ਼ਲਾ।
ਹਾਂਜੀ
ਹਾਂਜੀ, ਆਹ ਦੇਖੋ ਇਧਰਲੇ ਪਾਸਿਓਂ ਵੀ ਦਿਖਦਾ ਹੈਗਾ। ਪੂਰੀ ਤਕੜੀ ਹਵੇਲੀ ਸੀ ਜੀ ਉਸ ਟਾਈਮ ਦੀ, ਮੈਨੂੰ ਲੱਗਦਾ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਹੈ। ਇਹਦੀਆਂ ਖਿੜਕੀਆਂ ਦੇ ਵਿੱਚ ਲੱਕੜੀ ਔਰ ਸ਼ੀਸ਼ੇ ਦਾ ਕੰਮ ਹੋਇਆ ਅੰਦਰ ਨਾ ਬਹੁਤ ਜ਼ਿਆਦਾ।
ਹਾਂਜੀ, ਅੱਛਾ, ਲੱਕੜੀ ਤੇ ਸ਼ੀਸ਼ਾ।
ਸ਼ੀਸ਼ੇ ਦਾ ਬਹੁਤ ਕੰਮ ਹੋਇਆ, ਇਸ ਕਰਕੇ ਇਹਨੂੰ ਸ਼ੀਸ਼ ਮਹਿਲ ਕਹਿੰਦੇ ਨੇ।
ਹੂੰ ਹੂੰ
ਇਸ ਬਿਲਡਿੰਗ ਦਾ ਨਾ ਇਨਾ- ਨਾਮ ਜਿਹੜਾ ਨਾ ਉਹਨਾਂ ਨੇ ਸ਼ੀਸ਼ ਮਹਿਲ ਰੱਖਿਆ ਸੀ।
ਇਹ ਹੈ ਕਿਹਦੇ ਕੋਲੇ ਹੈ ਜੀ ਹੁਣ ਇਹ?
ਇਹ ਤੇ ਹੁਣ ਲੋਕਲ ਜਿਹੜੇ ਲੋਕ ਨੇ ਨਾ, ਉਹਨਾਂ ਦੇ ਕੋਲ, ਉਹਨਾਂ ਦੇ ਕਬਜ਼ੇ 'ਚ ਹੈ।
ਅੱਛਾ।
ਮਤਲਬ ਉਹ ਇੱਥੇ ਉਹਨਾਂ ਦੀ ਓਨ ਕਰਦੇ ਨੇ ਕਿ ਉਹ ਇਹ ਇਸ ਟਾਈਮ ਉਹਨਾਂ ਦੀ ਮਲਕੀਅਤ ਹੈ।
ਅੱਛਾ, ਉਹਨਾਂ ਦੀ ਮਲਕੀਅਤ ਹੈ।
ਹਾਂ।
ਮੈਨੂੰ ਐ ਲੱਗਦਾ ਇਹੋ ਜਿਹੀਆਂ ਜਿਹੜੀਆਂ ਹਿਸਟੋਰੀਕਲ ਇਮਾਰਤਾਂ ਗਵਰਨਮੈਂਟ ਨੂੰ ਆਪਦੀ ਅੰਡਰ ਹੋਣੀਆਂ ਚਾਹੀਦੀਆਂ।
ਬੇਸ਼ੱਕ ਹੁਣ ਜੀ ਜੀ ਬਿਲਕੁਲ ਹੋਣੀ ਚਾਹੀਦੀਆਂ ਨੇ, ਜਦਕਿ ਇਹ ਕਲੇਮ ਕਰਦੇ ਨੇ ਕਿ ਜੀ ਇਹ ਸਾਡੀ ਹੈ। ਇਹ ਹੁਣ ਬਿਹਤਰ ਪਤਾ ਹੋਏਗਾ ਇਹਨਾਂ ਨੂੰ, ਕਿਉਂਕਿ ਜਿਹੜੇ ਇੱਥੇ ਹੈ ਨੇ, ਤੇ ਜਾਂ ਫਿਰ ਸਰਕਾਰ ਨੂੰ ਪਤਾ ਹੋਏਗਾ।
ਹੂੰ ਚਲੋ ਜੀ, ਇਹ ਸੀ ਜੀ ਅੰਦਰੋਂ ਜਿਹੜਾ ਪੁਰਾਣਾ ਹਿੰਦੂ ਫੈਮਿਲੀ ਦਾ ਕਿਸੇ ਦਾ ਘਰ ਸੀ ਸਾਰਾ, ਤੁਹਾਨੂੰ ਦਿਖਾਉਣਾ ਸੀਗਾ। ਤੇ ਹੁਣ ਅਸੀਂ ਬਾਹਰ ਚੱਲਦੇ ਹਾਂ। ਸੋ ਇਹ ਸੀ ਜੀ ਆਪਣਾ ਮੁਲਤਾਨ ਸ਼ਹਿਰ ਦਾ ਵਲੌਗ, ਤੇ ਬਾਈ ਹੁਣਿਆਂ ਦਾ, ਬਾਈ ਉਮਰ ਕੁਰੈਸ਼ੀ ਸਾਹਿਬ ਤੇ ਇਮਰਾਨ ਬਾਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਮੁਲਤਾਨ ਘੁਮਾਉਣ 'ਚ।
ਕੋਈ ਮਸਲਾ
ਜਿਹੜੀਆਂ ਚੀਜ਼ਾਂ ਇਹਨਾਂ ਨੇ ਦਿਖਾਈਆਂ, ਇਹ ਵਾਕਈ ਸੱਚ ਹੈ ਵੀ ਅਸੀਂ ਇਕੱਲੇ ਨਹੀਂ ਦੇਖ ਸਕਦੇ। ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ thank you, ਮੁਹੱਬਤਾਂ ਬਹੁਤ ਸਾਰੀਆਂ।
sir, thank you, ਜ਼ਰੂਰ ਜ਼ਰੂਰ, any time, any time, any time.
ਮੁਲਤਾਨ ਫਿਰ ਆਏ ਫਿਰ ਮਿਲਾਂਗੇ, ਹੈ ਨਾ ਜੀ? ਜੀ ਜੀ, ਸ਼ੁਕਰੀਆ ਤੁਹਾਡਾ।
ਸ਼ੁਕਰੀਆ।
ਹਾਂਜੀ ਇਮਰਾਨ ਬਾਈ। ਤੇ ਸੋ ਅੱਜ ਦੇ ਵਲੌਗ ਦੀ ਆਪਾਂ ਇਹਦੀ ਕਰਦੇ ਹਾਂ ਜੀ ਸਮਾਪਤੀ, ਤੇ ਮਿਲਦੇ ਹਾਂ ਆਪਾਂ ਜੀ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ ਫਿਰ ਪਾਕਿਸਤਾਨ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।